ਸਾਡੇ ਘਰ ਦੇ ਬਾਹਰੋਂ ਦੀ CCTV ਕੈਮਰੇ ਵੀ ਲੱਗੇ ਹੋਏ ਆ, ਕੈਮਰੇ ਦੇ ਵਿੱਚ ਇਹ ਨਹੀਂ ਕਿ ਐਕਟਿਵਾ ਚੋਰੀ ਕਰਕੇ ਲੈ ਗਿਆ ਸਾਡੀ। ਏਰੀਆ 'ਚ ਸਾਡਾ ਇੱਕ ਛੋਟਾ ਭਾਈ ਆ ਜਿਹੜਾ, ਉਹ ਇੱਥੇ ਕਿਸੇ ਕੰਮ ਆਇਆ ਸੀਗਾ, ਉਹਨੇ ਐਕਟਿਵਾ ਖੜੀ ਦੇਖੀ ਤੇ ਉਹਨੇ ਸਾਨੂੰ ਬੁਲਾਇਆ, ਅਸੀਂ ਪਹੁੰਚ ਗਏ ਆ, ਸਾਨੂੰ ਐਕਟਿਵਾ ਵੀ ਬਰਾਮਦ ਹੋ ਗਈ ਤੇ ਬੰਦਾ ਵੀ।
ਜਾਂਦੇ ਨਹੀਂ, ਬਸ ਲੈ ਕੇ ਆਇਆ ਸੀ।
ਅੱਗੇ ਕੀ ਕਰਨਾ ਸੀ ਇਹਦਾ ਐਕਟਿਵਾ ਦਾ?
ਕੁਛ ਨਹੀਂ ਕਰਨਾ ਜੀ, ਤਾਂ ਹੀ ਖੜੀ ਆ ਜੀ। ਕੁਛ ਨਹੀਂ ਕਰਨਾ ਜੀ, ਤਾਂ ਹੀ
ਚੋਰੀ ਕਿਉਂ ਕੀਤੀ ਸੀ?
ਐਕਟਿਵਾ ਦੇਖੀ ਆ ਅਸੀਂ, ਹੈ ਨਹੀਂ ਗੀ। ਅਸੀਂ ਆਪਦੇ ਕੈਮਰੇ ਚੈੱਕ ਕੀਤੇ ਆ, ਕੈਮਰੇ ਦੇ ਵਿੱਚ ਵੀਡੀਓ ਆਈ ਆ, ਰੁਮਾਲ ਬੰਨਿਆ ਹੋਇਆ ਮੂੰਹ ਤੇ ਇਹਨੇ ਤੇ ਐਕਟਿਵਾ ਚੁੱਕ ਕੇ ਲੈ ਗਿਆ।
ਕੀ ਨਾਂ?
ਅਸ਼ੋਕ ਜੀ।
ਅਸ਼ੋਕ, ਐਕਟਿਵਾ ਤੂੰ ਚੋਰੀ ਕੀਤੀ ਸੀ?
ਹਾਂਜੀ।
ਕਦੋਂ ਚੋਰੀ ਕੀਤੀ?
ਜੀ, ਸੋਮਵਾਰ।
ਕੀ ਲੱਗਦਾ ਕਿ ਇੱਦਾਂ ਲੋਕਾਂ ਦੀ ਚੀਜ਼ਾਂ ਚੋਰੀ ਕਰਕੇ ਲੈ ਆਣੀਆਂ, ਫਿਰ ਉਹਨਾਂ ਨੂੰ ਕਿਵੇਂ ਦੇਖਦੇ ਹੋ? ਕਿੰਨੇ ਬੰਦੇ ਨਾਲ ਸੀਗੇ ਉਸ ਟਾਈਮ ਤੇਰੇ?
ਜੀ, ਮੁੰਡਾ ਤਾਂ ਇੱਕੋ ਹੀ ਸੀਗਾ ਜੀ।
ਨਾਲ ਇੱਕ ਹੋਰ ਸੀ ਮੁੰਡਾ ਤੇਰੇ?
ਹਾਂਜੀ।
ਉਹ ਕੌਣ ਸੀਗਾ, ਕੀ ਨਾਂ ਸੀ ਉਹਦਾ?
ਜੀ, ਸੋਨੂ ਸੀ ਉਹਦਾ ਨਾਮ।
ਚੋਰੀ ਕਰਕੇ ਲੈ ਆਉਂਦੇ ਕਿੱਥੇ ਸੀਗੇ?
ਜੀ, ਲੈ ਜਾਂਦੇ ਨਹੀਂ, ਬਸ ਲੈ ਕੇ ਆਇਆ ਸੀ।
ਅੱਗੇ ਕੀ ਕਰਨਾ ਸੀ ਇਹਦਾ ਐਕਟਿਵਾ ਦਾ?
ਕੁਛ ਨਹੀਂ ਕਰਨਾ ਜੀ, ਤਾਂ ਹੀ ਖੜੀ ਆ ਜੀ। ਕੁਛ ਨਹੀਂ ਕਰਨਾ ਜੀ, ਤਾਂ ਹੀ
ਚੋਰੀ ਕਿਉਂ ਕੀਤੀ ਸੀ?
ਹੁਣ ਬਾਬਾ ਲੈਣ ਚੱਲਾ ਸੀ, ਚੋਰੀ ਕਰ ਗਿਆ
चोरी तो करेंगे साले।
ਅੱਗੇ ਕਿੰਨੀਆਂ ਚੋਰੀਆਂ ਕੀਤੀਆਂ ਤੁਸੀਂ?
ਮੋਟਰਸਾਈਕਲ ਤੇ ਗਿਆ
ਅੱਗੇ ਨਹੀਂ ਕੀਤੀ ਭਾਜੀ, ਤਾਂ ਹੀ ਲੈ ਕੇ ਘੁੰਮ ਰਿਹਾ ਸੀ, ਮੈਂ ਨਾ ਘੁੰਮਦਾ ਨਹੀਂ ਲੈ ਕੇ।
ਆ ਗਿਆ ਇੱਧਰ।
ਤੁਸੀਂ ਕੁਝ ਕਰਨਾ ਨਹੀਂ ਸੀ ਤੇ ਚੋਰੀ ਕਿਉਂ ਕੀਤੀ ਉੱਥੋਂ?
ਜੀ, ਆਉਣ ਨੂੰ ਕਿਰਾਇਆ ਨਹੀਂ ਸੀਗਾ, ਉੱਥੇ ਗਿਆ ਸੀ।
ਮੋਟਰਸਾਈਕਲ ਚੋਰੀ
ਮੋਟਰਸਾਈਕਲ ਚੋਰੀ ਕਰਕੇ ਭਾਜੀ ਇਹ ਬੰਦਾ।
ਆਹੋ, चिट्टा पिएंगे तो सारे चोरी करेंगे।
ਨਵਾਂ ਮੋਟਰਸਾਈਕਲ ਮੇਰਾ ਵੀ ਲੈ ਗਿਆ ਚੋਰੀ ਕਰਕੇ।
ਕਿਰਾਇਆ ਨਹੀਂ ਸੀਗਾ ਤੇ ਐਕਟਿਵਾ ਚੋਰੀ ਕਰੋਗੇ?
वो चिट्टा पिएंगे तो चोरी करेंगे और क्या करेंगे?
ਨਾਲ।
ਆ ਇਹਨਾਂ ਦੀ ਭਾਈ ਦੀ ਐਕਟਿਵਾ ਆ, ਭਾਈ ਤੁਹਾਡੀ ਹੈ ਨਾ ਐਕਟਿਵਾ?
ਨਸ਼ਾ ਕਰਦਾ ਹੈ। ਮੇਰਾ ਨਾਮ ਰਜੇਸ਼ ਕੁਮਾਰ ਹੈ ਜੀ। ਮੇਰਾ ਮੋਟਰਸਾਈਕਲ ਰਾਤ ਨੂੰ ਇਹ 12 ਵਜੇ, 12:30 ਵਜੇ ਆਇਆ ਵਾ, ਰੇੜ ਕੇ ਲੈ ਗਿਆ। ਇਹਨੂੰ ਹੋ ਗਿਆ ਜੀ ਡੇਢ ਮਹੀਨਾ ਹੋ ਗਿਆ ਆ, ਲੱਭਿਆ ਨਹੀਂ ਜੀ ਉਹ। ਸਾਰੇ ਪਾਸੇ ਮੈਂ ਜਗਰਾਵਾਂ ਜਾ ਆਇਆ, ਰਾਏਕੋਟ ਜਾ ਆਇਆ ਵਾਂ, ਕਈ ਥਾਣੇ ਜਾ ਆਇਆ, ਚੱਕਰ ਮਾਰ ਆਇਆ, ਮਿਲਦਾ ਨਹੀਂ ਪਿਆ।
ਇਹ ਭਾਈ ਹੋਣੀ ਬੜੀ ਮਿਹਨਤ ਕਰਦੇ ਨੇ, ਰਿਕਸ਼ੇ ਠੀਕ ਕਰਦੇ ਨੇ।
ਇਦਾਂ ਦਾ ਬੰਦਾ ਹੀ ਸੀਗਾ, ਸੇਮ ਟੂ ਸੇਮ ਇਦਾਂ ਦਾ ਹੀ ਆ, ਸੇਮ ਟੂ ਸੇਮ ਆ ਮੇਰਾ। ਹਾਂ, ਇਹ ਇਹੀ ਕੰਮ ਕਰਦੇ, ਸਮੈਕਾ ਪੀਂਦਾ ਜੀ। ਹੁਣ ਵੀ ਇਹ ਬੰਦਾ ਫੜਿਆ, ਇਹ ਨਸ਼ਾ ਹੀ ਕਰਦਾ ਵਾ। ਹਾਂ ਜੀ, ਇਹ ਇੱਕ ਸ਼ਾਮ ਮਨਜੀਤ ਨਗਰ ਦਾ ਰਹਿਣ ਵਾਲਾ ਜੀ ਇਹ। ਇਹ ਪੁਲਿਸ ਬਹੁਤ ਜ਼ੋਰ ਲਾਉਂਦੀ ਹੈ ਇਹਨਾਂ ਨੂੰ ਫੜਨ ਵਾਸਤੇ, ਲੇਕਿਨ ਦਿਨੇ ਰਾਤ ਨੂੰ ਚੋਰੀਆਂ ਕਰਦੇ, ਦਿਨੇ ਇਹ ਘਰੇ ਬੈਠੇ ਰਹਿੰਦੇ ਆ। ਮੈਂ ਕਿਹਾ ਬਹੁਤ ਵਧੀਆ ਕੀਤਾ, ਮਿਹਨਤ ਕੀਤੀ ਇਹਨੇ, ਲੱਭ ਲਈ। ਮੈਂ ਵੀ ਹੁਣ ਦੇਖੋ ਰਾਏਕੋਟ, ਜਗਰਾਵਾਂ, ਇੱਧਰ ਮਲੇਰਕੋਟਲੇ, ਸਾਰੇ ਪਾਸੇ ਮੈਂ ਜਾਇਆ ਬ੍ਰਦਰ। 6 ਨੰਬਰ ਥਾਣਾ, ਯੋਧੇਵਾਲ ਬਸਤੀ, ਸਾਰੇ ਥਾਣੇ ਜਾ ਆਇਆ ਭਾਜੀ।
ਦੀਪਕ ਸਤੀਜਾ।
ਅੱਜ ਇੱਕ ਬੰਦਾ ਫੜਿਆ, ਕੌਣ ਹੈ?
ਮਸਲਾ ਇਹ ਹੋਇਆ ਜੀ, ਸਾਡੀ ਨਾ ਸੋਮਵਾਰ ਨੂੰ ਛੁੱਟੀ ਹੁੰਦੀ ਮਾਰਕੀਟ ਦੀ, ਠੀਕ ਹੈ ਜੀ, ਘਰੇ ਆਰਾਮ ਕਰ ਰਹੇ ਆ। ਦੁਪਹਿਰ ਦਾ ਵੇਲਾ ਵਾ, 3 3 3:30 4 ਵਜੇ ਦੇ ਗੇਟ ਤੇ ਜਿਹੜਾ ਐਕਟਿਵਾ ਤੁਹਾਨੂੰ ਪਤਾ ਨੈਚੁਰਲ ਬਾਹਰ ਹੀ ਖੜੀਆ ਹੁੰਦੀ ਆ ਘਰ ਦੇ।
ਹਾਂਜੀ ਹਾਂਜੀ।
ਚਾਬੀ ਦੂਜੀ ਲਾਈ ਆ ਜੀ ਬੰਦੇ ਨੇ, ਚਾਬੀ ਲਾ ਕੇ ਐਕਟਿਵਾ ਲੈ ਕੇ ਚਲਾ ਗਿਆ। ਜਦੋਂ ਐਕਟਿਵਾ ਦੇਖੀ ਆ ਅਸੀਂ, ਹੈ ਨਹੀਂ ਗੀ। ਅਸੀਂ ਆਪਦੇ ਕੈਮਰੇ ਚੈੱਕ ਕੀਤੇ ਆ, ਕੈਮਰਿਆਂ ਦੇ ਵਿੱਚ ਵੀਡੀਓ ਆਈ ਆ, ਰੁਮਾਲ ਬੰਨਿਆ ਹੋਇਆ ਮੂੰਹ ਤੇ ਇਹਨੇ।
ਅੱਛਾ ਜੀ।
ਤੇ ਐਕਟਿਵਾ ਚੁੱਕ ਕੇ ਲੈ ਗਿਆ।
ਇਹ ਕਦੋਂ ਦਾ
ਇਹ ਸਾਨੂੰ 3 ਵਜੇ ਤੋਂ ਬਾਅਦ ਇਹ ਘਟਨਾ ਹੋਈ ਆ ਤੇ 4:30 ਵਜੇ ਸਾਨੂੰ ਪਤਾ ਲੱਗਾ ਵਾ।
ਦਿਨ ਕਿਹੜਾ ਪੈਂਦਾ ਜੀ?
ਤਰੀਕ ਦਾ?
ਸੋਮਵਾਰ ਦਾ।
ਕਿਹੜੇ ਸੋਮਵਾਰ?
ਆਹ ਪਿਛਲੇ ਸੋਮਵਾਰ, ਅੱਜ 5-6 ਦਿਨ ਹੋਏ ਜਿਹੜੇ।
ਐਕਟਿਵਾ ਹੁਣ ਕਿੱਥੋਂ ਤੁਹਾਨੂੰ ਪ੍ਰਾਪਤ?
ਐਕਟਿਵਾ ਮਿਲੀ ਜੀ ਸਾਨੂੰ ਬੱਸ ਸਟੈਂਡ ਦੇ ਪਿਛਲੇ ਪਾਸੇ ਰੇਲਵੇ ਕਲੋਨੀ ਹੈ ਜਿਹੜੀ, ਰੇਲਵੇ ਕਲੋਨੀ ਰੋਡ ਆ ਜਿਹੜਾ 7 ਨੰਬਰ ਦਾ, ਉੱਥੋਂ ਮਿਲੀ ਹੈ ਜੀ ਇਹ।
ਕੀ ਲੱਗਦਾ ਕਿ ਦਿਨ ਦਿਹਾੜੇ ਚੋਰੀਆਂ ਹੁੰਦੀਆਂ ਪਈਆਂ, ਘਰ ਦੇ ਬਾਹਰ ਖੜਾ ਤੁਹਾਡਾ ਸਮਾਨ ਸੁਰੱਖਿਅਤ ਨਹੀਂ?
ਇਹ ਤਾਂ ਜੀ ਦੋ ਪੈਸੇ ਦੇ ਨਸ਼ਿਆਂ ਪਿੱਛੇ ਸਾਡੀਆਂ ਐਕਟਿਵਾ ਤੇ ਚੋਰੀਆਂ ਕਰ ਲੈਂਦੇ ਜਾਂ ਗੱਡੀਆਂ ਕੋਈ ਵੀ ਹੈ।
ਘੱਟੋ ਘੱਟ ਐਕਟਿਵਾ ਜੇ ਲੈਣ ਜਾਓ?
ਲੱਖ ਰੁਪਏ ਦੀ ਘੱਟੋ ਘੱਟ ਪੈਂਦੀ ਹੈ ਜੀ। ਲੱਖ ਰੁਪਏ ਕਮਾਉਣਾ ਸੌਖਾ ਕਿਤੇ? ਦੱਸ ਦਿਓ।
ਤੇ ਹੁਣ ਤੁਸੀਂ ਇਹਨੂੰ ਕਿੱਥੇ?
ਇਹਨੂੰ ਥਾਣੇ ਲੈ ਕੇ ਚੱਲੇ ਆ ਜੀ ਜਗਤਪੁਰੀ। ਅਸੀਂ ਥਾਣੇ ਇੱਕ ਕੰਪਲੇਨ ਲਿਖਾਈ ਹੋਈ ਆ।
ਠੀਕ ਹੈ ਜੀ।
ਠੀਕ ਹੈ ਜੀ, ਉੱਥੇ ਹੀ ਲੈ ਕੇ ਚੱਲੇ ਆ ਇਹਨੂੰ ਵੀ, ਐਕਟਿਵਾ ਵੀ ਲੈ ਚੱਲੇ ਆ। ਉੱਥੇ ਜਾ ਕੇ ਜੋ ਵੀ ਕਾਰਵਾਈ ਬਣਦੀ ਹੋਈ ਉਹ ਕਰਾਵਾਂਗੇ ਇਹਦੀ ਤੇ।